ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਦੋ ਤੋਕੜ ਗੱਭਣ ਮੱਝਾਂ ਪਕਾਊ ਆ ਜੀ, ਬੱਚੇ ਨਾਲ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਸਿੰਘ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ।
ਪਹਿਲੀ ਮੈਂ ਵੀਰੇ 6.5 ਮਹੀਨੇ ਗੱਭਣਾ।
ਹਾਂਜੀ।
8 ਕਿਲੋ ਦੁੱਧ ਆ।
ਹਾਂਜੀ।
ਬਾਹਰ ਕੱਟੀ ਹੈ ਜੀ।
ਮਗਰ ਕੱਟੀ ਹੈ ਜੀ।
ਹਾਂ, ਬੱਚੇ ਦੀ ਮਿਲਦੀ ਹੈ ਜੀ।
ਠੀਕ ਹੈ ਜੀ।
ਹਾਂ, ਚੈੱਕ ਕਰਾ ਕੇ ਲੈ ਜਿਹੜਾ ਮਰਜੀ ਬੰਦਾ।
ਠੀਕ ਹੈ ਜੀ। ਤੇ ਅਗਲੀ ਬਾਈ ਮੱਝ?
ਅਗਲੀ ਮੈਂ ਵੀਰੇ 7 ਮਹੀਨੇ ਗੱਭਣਾ ਹੈ।
ਹਾਂਜੀ।
ਇਹਦੇ ਦੁੱਧ ਮੰਨ ਲਓ 3 3.5 ਕਿਲੋ ਥਾਣ ਪਾਸ ਕਰਾਉਂਦੀ ਹੈ ਮੰਨ ਲਓ।
ਹਾਂਜੀ।
ਬੱਚੇ ਦੀ ਮਿਲਦੀ, ਬੱਚਾ ਇਹਦੇ ਮਗਰ ਕੱਟਾ।
ਬੱਚਾ ਮਗਰ ਕੱਟਾ।
ਹਾਂਜੀ।
ਠੀਕ ਹੈ ਜੀ। ਲੋ ਭਰਾ।
ਆਪਦੀ ਚੈੱਕ ਕਰਾ ਕੇ ਲੈ ਜਾ ਸਕਦਾ ਕੋਈ ਮਰਜੀ।
ਠੀਕ ਹੈ ਜੀ। ਬਾਈ ਕੋਲ ਤੋਕੜ ਗੱਭਣ ਮੱਝਾਂ ਦੋ, ਰੇਟ ਵੱਡੀ ਵੀਡੀਓ 'ਚ ਦੱਸਿਆ ਭਰਾ, ਉਹ 'ਚ ਚੈੱਕ ਕਰ ਸਕਦੇ ਹੋ, ਨਾਲੇ ਦੇਖ ਸਕਦੇ ਹੋ ਤੋਰਾ ਤਾਰਾ ਚੰਗੀ ਤਰ੍ਹਾਂ। ਤੇ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਠਿੰਡਾ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਦੋਨਾਂ ਮਗਰ ਭਰਾ ਬੱਚੇ ਆ, ਇੱਕ ਮਗਰ ਕੱਟਾ, ਇੱਕ ਮਗਰ ਹੈਗੀ ਕੱਟੀ। ਠੀਕ ਹੈ ਜੀ। ਤੋਕੜ ਗੱਭਣਾਂ ਦੀ ਤੁਹਾਨੂੰ ਪਤਾ ਹੀ ਹੈ ਮਾਰਕੀਟ ਬਹੁਤ ਅੱਜ ਕੱਲ੍ਹ ਮਿਲਦੀਆਂ ਨਹੀਂ, ਪਰ ਬਾਈ ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ। ਬਾਈ ਦਾ ਵਪਾਰ ਦਾ ਕੰਮ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.